ਸਾਫ਼ ਕਰੋ, ਨਾਲਾ ਸਾਫ਼ ਕਰੋ, ਸਾਫ਼ ਕਰੋ, ਸਾਫ਼ ਕਰੋ। ਦੁਖੀ ਜਾਨਾਂ ਦੇ ਦੁਸ਼ਮਣ ਮੁਰਦਾਬਾਦ, ਮੁਰਦਾਬਾਦ। ਸਾਫ਼ ਕਰੋ, ਨਾਲਾ ਸਾਫ਼ ਕਰੋ, ਸਾਫ਼ ਕਰੋ, ਸਾਫ਼ ਕਰੋ। ਦੁਖੀ ਜਾਨਾਂ ਦੇ ਦੁਸ਼ਮਣ ਮੁਰਦਾਬਾਦ, ਮੁਰਦਾਬਾਦ।
ਦੀ ਸਮੱਸਿਆ ਉਹਨਾਂ ਨੇ ਤੁਹਾਨੂੰ ਦੱਸੀ ਹੈ।
ਇਹ ਇਹਨਾਂ ਦੀ ਜਿਹੜੀ ਸਮੱਸਿਆ ਹੈ
ਕਦੀ ਇੰਟਰਵਿਊ ਨਹੀਂ ਕੀਤੀ।
ਸਰ, ਇਹਨਾਂ ਦੀ ਨਹੀਂ, ਇਹ ਅੰਮ੍ਰਿਤਸਰ ਸ਼ਹਿਰ ਦੀ ਸਮੱਸਿਆ, ਪਰ ਇਹ ਡਟੇ ਵਿਚਾਰੇ ਇਹ ਆ, ਲੜਾਈ ਇਹ ਲੜ ਰਹੇ ਪਿਛਲੇ ਕਈ ਚਿਰ ਤੋਂ, ਇਹਨਾਂ ਦੀ ਕਲੋਨੀ ਦੇ ਮਸਲੇ ਵੀ ਆ। ਪਰ ਇਹ ਜਿਹੜਾ ਗੰਦੇ ਨਾਲੇ ਵਾਲਾ, ਜਿਹੜਾ ਡਰੇਨ ਵਾਲਾ ਮਸਲਾ, ਇਹ ਇਕੱਲਾ ਇਹਨਾਂ ਨੂੰ ਨਹੀਂ ਡੈਮੇਜ ਕਰ ਰਿਹਾ, ਪੂਰੇ ਸ਼ਹਿਰ ਨੂੰ ਡੈਮੇਜ ਕਰ। ਔਰ ਮੈਂ ਪੂਰਾ ਪਲਾਨ ਕੀਤਾ ਕਿ ਲੋਕ ਸਭਾ 'ਚ ਜਦੋਂ ਗਏ ਤੇ ਇਹ ਆਪਾਂ ਇਹਦੇ ਦੀ ਲੜਾਈ ਲੜਾਂਗੇ। ਇਹਦੇ ਵਾਸਤੇ ਪੋਲੀਟੀਕਲ will ਚਾਹੀਦੀ ਹੈ ਲੜਨ ਵਾਸਤੇ। ਕਈ ਵਾਰ ਤੁਹਾਨੂੰ ਕੰਮ ਕਰਨ ਵਾਸਤੇ ਬੜੀ ਜਦੋਜਹਿਦ ਕਰਨੀ ਪੈਂਦੀ ਹੈ, ਕਈ ਥਾਵਾਂ ਤੋਂ ਬੁਰੇ ਵੀ ਬਣਨਾ ਪੈਂਦਾ। ਪਰ ਦੇਖੋ, ਮਾੜੀ ਗੱਲ ਇਹ ਹੈ ਕਿ 7.5 ਸਾਲ ਮੈਂ ਕਿਸੇ ਤੇ ਦੋਸ਼ ਨਹੀਂ ਲਾਉਂਦਾ, ਆਪਾਂ ਐਮਪੀ ਰਹੇ ਹਾਂ ਤੇ ਆਪਣਾ ਦਫ਼ਤਰ ਵੀ ਗੰਦੇ ਨਾਲੇ ਤੇ ਘਰ ਵੀ ਗੰਦੇ ਨਾਲੇ ਤੇ ਆ। ਇਹ ਕਿੱਡਾ ਕੁ ਵੱਡਾ ਮਸਲਾ ਹੈ ਜਿਹੜਾ ਆਪਾਂ ਹੱਲ ਨਹੀਂ ਕਰ ਸਕਦੇ। ਇਹ ਮੈਂ ਹੱਲ ਕਰਾਊਂਗਾ ਜੀ, ਮੇਰੇ ਏਜੰਡੇ ਤੇ ਆ ਔਰ ਮੈਂ ਰੋਜ਼ ਬੋਲਦਾ ਵੀ ਆ ਕਿ ਮੈਂ ਹੱਲ ਕਰਾਊਂਗਾ ਜਿਹੜਾ ਇਹ ਤੇ ਲੋਕ ਵਿਚਾਰੇ ਆਮ ਨੇ ਨਾ, ਐਮਪੀ ਬਣਨਾ ਨਿੱਕੀ ਜਿਹੀ ਗੱਲ ਨਹੀਂ, ਲਗਭਗ 20 ਲੱਖ ਲੋਕਾਂ ਦੇ ਨੁਮਾਇੰਦੇ ਬਣ ਜਾਂਦੇ ਆਪਾਂ। ਇਹ ਜੇ ਤੇ ਲੜਾਈ ਲੜੀ ਜਾਂਦੀ, ਲੜਨਾ ਪੈਂਦਾ ਸਰਕਾਰਾਂ ਨਾਲ, ਸਰਕਾਰ ਕੋਈ ਵੀ ਹੋਵੇ, ਸਟੇਟ ਦੀ ਹੋਵੇ, ਕੇਂਦਰ ਦੀ ਹੋਵੇ, ਉਹਦੇ ਨਾਲ ਲੜਨਾ ਪੈਂਦਾ। ਔਰ ਮੈਂ ਲੜ ਕੇ ਇਹ ਜਿਹੜਾ ਪ੍ਰਦੂਸ਼ਣ ਦਾ ਇਸ਼ੂ ਆ, ਬਹੁਤ ਬਹੁਤ ਵੱਡਾ ਇਸ਼ੂ। ਤੁਹਾਨੂੰ ਪਤਾ ਐਸ ਏਰੀਏ ਇੱਥੋਂ ਲੈ ਕੇ ਅੱਗੇ ਤੋਂ ਲੈ ਕੇ ਪਿੱਛੇ ਤੱਕ ਲੋਕਾਂ ਦੇ ਏਸੀ, ਲੋਕਾਂ ਦੀਆਂ ਫਰਿੱਜਾਂ ਸਭ ਖਰਾਬ ਹੋ ਜਾਂਦੀਆਂ। ਜੇ ਉਹਨਾਂ ਤੇ ਪੋਲੂਸ਼ਨ ਇੰਨਾ ਅਸਰ ਕਰ ਰਿਹਾ, ਬੰਦਿਆਂ ਦੀ ਕੀ ਹਾਲਤ ਹੋਊਗੀ ਇੱਥੇ, ਤੁਸੀਂ ਹਿਸਾਬ ਲਾਓ, ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਮੈਂ ਇਹਨਾਂ ਨੂੰ ਵਿਸ਼ਵਾਸ ਹੀ ਦਿਵਾਉਣ ਆਇਆ ਸੀਗਾ ਕਿ ਮੈਂ ਇਹਨਾਂ ਦੇ ਨਾਲ ਆ ਤੇ ਆਪਾਂ ਇਹਨੂੰ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਠੀਕ ਹੈ।
ਧਾਲੀਵਾਲ ਸਾਹਿਬ, ਤੁਹਾਨੂੰ ਲੱਗਦਾ ਕਿ ਇਹ ਮਸਲਾ ਸੈਂਟਰ ਦਾ, ਇਹ ਸਟੇਟ ਦੇ ਅੰਡਰ ਨਹੀਂ, ਇਹਨੂੰ ਸਰਕਾਰ ਤੁਹਾਡੀ ਪੰਜਾਬ ਦੇ ਵਿੱਚ ਆ, ਇਸ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੀਦਾ?
ਧਾਲੀਵਾਲ ਸਾਹਿਬ, ਤੁਹਾਡਾ ਘਰ,
ਨਹੀਂ, ਕੋਈ ਜਿਹੜਾ ਸਵੱਛ ਭਾਰਤ ਜਿਹੜੀ ਸਕੀਮ ਸੀ ਨਾ, ਜੇ ਸਹੀ ਢੰਗ ਨਾਲ ਉਹਦੇ 'ਚ ਆਪਾਂ ਇਹਨੂੰ ਕਰ ਜਾਂਦੇ, ਸਹੀ ਢੰਗ ਨਾਲ ਉੱਥੇ ਦਿੱਲੀ 'ਚ ਇਹਨੂੰ ਕਨਵਿੰਸ ਕਰ ਦਿੰਦੇ ਆਪਾਂ ਅਫਸਰਾਂ ਨੂੰ, ਤੇ ਇਹਦੇ ਲਈ ਬਹੁਤ ਪੈਸੇ ਆ। ਪਰ ਕੰਮ ਕਰਨ ਲਈ ਤੁਹਾਡੇ ਕੋਲ ਟਾਈਮ ਚਾਹੀਦਾ, ਕੰਮ ਕਰਨ ਲਈ ਤੁਹਾਡੇ ਅੰਦਰ ਇੱਛਾ ਭਾਵਨਾ ਹੋਣੀ ਚਾਹੀਦੀ ਹੈ ਕਿ ਮੈਂ ਆਪਣੇ ਲੋਕਾਂ ਦਾ ਕੰਮ ਕਰਨਾ। ਸਭ ਕੁਝ ਆ ਗਿਆ, ਸਟੇਟ ਕੋਲ ਫੰਡ ਵੀ ਹੋ ਗਿਆ, ਸੈਂਟਰ ਕੋਲ ਬਹੁਤ ਫੰਡ ਹੈ, ਸਾਡਾ ਹੀ ਫੰਡ ਹੈ ਉਹ GST ਦਾ ਫੰਡ, ਉਹ ਸਟੇਟਾਂ ਦਾ ਫੰਡ ਆ, ਉਹਨਾਂ ਕੋਲ ਲੈ ਕੇ ਆਉਣਾ ਅਸੀਂ, ਉਹ ਲੈ ਕੇ ਆਵਾਂਗੇ ਤੇ ਕਰਕੇ ਦਾਂਗੇ, ਕੋਈ ਗੱਲ
ਧਾਲੀਵਾਲ ਸਾਹਿਬ, ਤੁਹਾਡਾ 20 ਕਿਲੋਮੀਟਰ ਘਰ ਹੈ ਗੰਦੇ ਨਾਲੇ ਤੋਂ, ਪਰ 20 ਮੀਟਰਾਂ ਵਾਲਿਆਂ ਨੂੰ ਦਰਦ ਜਾਗਿਆ, ਤੁਹਾਨੂੰ ਏਡੀ ਦੂਰੋਂ ਕਿਵੇਂ ਜਾਗਿਆ ਜੀ?
ਨਾ। ਨਾ, ਮੈਂ ਤੇ ਇਹ ਤੇ ਮੈਨੂੰ ਮਾਨ ਸਾਹਿਬ ਨੇ ਰਾਤੀ ਦੱਸਿਆ ਸੀ ਮੇਰੇ ਭਰਾ ਨੇ, ਪਰ ਮੈਂ ਪਿਛਲੇ 10 ਦਿਨ ਤੋਂ ਬੋਲਦਾ ਮੇਰਾ ਤਾਂ ਇਲੈਕਸ਼ਨ 'ਚ ਇੱਕ ਏਜੰਡਾ ਮੈਂ ਬਣਾਇਆ ਆਪਣਾ ਵੀ ਇਹਨੂੰ ਮੈਂ ਠੀਕ ਕਰਾਉਣਾ, ਕਿਉਂਕਿ ਮੇਰਾ ਜਾਤੀ ਤੌਰ ਤੇ ਮੇਰੇ ਮਨ ਨੂੰ ਦੁੱਖ ਜਿਹਾ ਕਿ ਜਦ ਔਜਲਾ ਸਾਹਿਬ ਨੇ 7.5 ਸਾਲ ਲਾਏ ਤੇ ਇਹਦੇ ਲਈ ਉਹਨਾਂ ਨੂੰ ਲੜਨਾ ਚਾਹੀਦਾ ਹੈ। ਕਿਉਂ ਨਹੀਂ ਲੜੇ ਮੈਨੂੰ ਪਤਾ ਨਹੀਂ ਇਹ ਗੱਲ।
ਗੰਦਗੀ ਸਭ ਤੋਂ ਵੱਡਾ ਮੁੱਦਾ ਵਾ।
ਹਾਂ, ਅੰਮ੍ਰਿਤਸਰ ਦੇ ਵਿੱਚ ਬਹੁਤ
ਬਹੁਤ ਸਾਰੇ ਲੋਕਾਂ ਨੂੰ ਧਾਰੀਵਾਲ ਸਾਹਿਬ ਕੈਂਸਰ ਦੇ ਮਰੀਜ਼ ਹੋ ਗਏ ਨੇ, ਬਹੁਤ ਸਾਰੇ ਹੋਲੀ ਸਿਟੀ ਦੇ ਲੋਕ ਇਸ ਸਮੇਂ ਹਸਪੀਟਲ ਦੇ ਵਿੱਚ ਐਡਮਿਟ ਨੇ।
ਨਾ ਹੋਣਗੇ, ਪੱਕਾ ਹੋਣਗੇ। ਸਾਡਾ ਪਾਣੀ ਥੱਲੋਂ ਖਰਾਬ ਹੋ ਰਿਹਾ, ਸਮਝੇ ਕਿ ਗੱਲ? ਸਾਡੀ ਡਿਊਟੀ ਹੈ ਯਾਰ, ਜਿਹੜੇ ਲੋਕ ਸਰਕਾਰਾਂ 'ਚ ਹੁੰਦੇ, ਐਮਪੀ ਬਣਦੇ, ਐਮਐਲਏ ਬਣਦੇ ਆ, ਉਹਨਾਂ ਦੀ ਡਿਊਟੀ ਆ ਵੀ ਇਹਨੂੰ ਠੀਕ ਕਰਨ, ਔਰ ਆਪਾਂ ਠੀਕ ਕਰਾਂਗੇ, ਕੋਈ ਗੱਲ ਨਹੀਂ। ਹਾਂ।